ਕਿ ਜਾ ਦੋ ਬੀਅਰਾਂ ਲੈ ਆ ਠੰਡੀਆਂ। ਉਹ ਠੰਡੀਆਂ ਬੀਅਰਾਂ ਲੈਣ ਆਇਆ। ਜਦੋਂ ਬੀਅਰ ਘਰ ਜਾ ਕੇ ਪੀਣ ਲੱਗਾ ਵਾ ਤੇ ਮੈਂ ਹੀ ਉਹਨੂੰ ਗਲਾਸ 'ਚ ਪਾ ਕੇ ਦੇਣ ਡਿਆ ਤੇ ਮੈਂ ਇਹਦੀ ਪੜ੍ਹੀ ਡੇਟ ਤੇ ਡੇਟ ਐਕਸਪਾਇਰੀ ਨਿਕਲੀ ਆ।
ਲੱਗਦਾ ਐਕਸਪਾਇਰ ਬੀਅਰ ਇਹਨਾਂ ਨੂੰ ਵੇਚਣੀ ਚਾਹੀਦੀ, ਕੋਈ ਨੁਕਸਾਨ ਵੀ ਹੋ ਸਕਦਾ ਕਿਸੇ ਦਾ?
ਪਤਾ ਨਹੀਂ, ਆਹ ਪੁੱਛੋ ਇਹਨਾਂ ਨੂੰ, ਪੁੱਛੋ ਭਲਾ ਵੇਚਣੀ ਚਾਹੀਦੀ ਨਹੀਂ ਚਾਹੀਦੀ। ਮੇਰੇ ਹਿਸਾਬ ਨਾਲ ਚਾਹੀਦੀ ਆ, ਉਹ ਪੈਸੇ ਜ਼ਿਆਦਾ ਬਣਦੇ ਨਾ।
ਕਿਸੇ ਨੂੰ ਕੋਈ ਨੁਕਸਾਨ ਹੋਏ ਦਾ ਐਕਸਪਾਇਰ ਬੀਅਰ ਨਾਲ, ਪੀਣ ਨਾਲ?
ਗਲਤੀ ਫੀਲ ਕਰਨ ਦੇ ਹੈਗੇ ਆ, ਠੀਕ ਹੈ, ਭੁਲੇਖੇ ਨਾਲ ਬੀਅਰ ਮੇਰੇ ਕੋਲ ਦਿੱਤੀ ਗਈ ਆ।
ਕਾਰਵਾਈ ਇਹਨਾਂ ਦੀ ਜਾਂ ਧੂੰਆਂ ਕੱਢੋ ਚੰਗੀ ਤਰ੍ਹਾਂ, ਹੋਰ ਕਾਰਵਾਈ ਕਾਹਦੀ ਆ? ਜਾਂ ਠੇਕਾ ਬੰਦ ਕਰਾਓ।
ਇਹ ਕਿਹੜਾ ਠੇਕਾ ਹੈਗਾ?
ਇਹ ਸਰਨਾ ਜੀ ਹੈ। ਤੁਹਾਡੇ ਮੈਂ ਕੱਢਦੀ ਨਾ, ਇਸ ਚੀਜ਼ ਦਾ ਨਹੀਂ ਪਤਾ ਮੈਂ ਤੁਹਾਨੂੰ ਕਿੱਦਾਂ ਕਰਾਂ।
ਹਾਂਜੀ ਭਾਈ, ਕੀ ਗੱਲਬਾਤ ਹੋਈ ਹੈ?
ਗੱਲ ਭਾਜੀ ਕੋਈ ਨਹੀਂ ਆ, ਮੈਂ ਆਪਣੇ ਮੁਲਾਜ਼ਮ ਨੂੰ ਭੇਜਿਆ ਕਿ ਜਾ ਦੋ ਬੀਅਰਾਂ ਲੈ ਆ ਠੰਡੀਆਂ। ਉਹ ਠੰਡੀਆਂ ਬੀਅਰਾਂ ਲੈਣ ਆਇਆ। ਜਦੋਂ ਬੀਅਰ ਘਰ ਜਾ ਕੇ ਪੀਣ ਲੱਗਾ ਵਾ ਤੇ ਮੈਂ ਹੀ ਉਹਨੂੰ ਗਲਾਸ 'ਚ ਪਾ ਕੇ ਦੇਣ ਡਿਆ ਤੇ ਮੈਂ ਇਹਦੀ ਪੜ੍ਹੀ ਡੇਟ ਤੇ ਡੇਟ ਐਕਸਪਾਇਰੀ ਨਿਕਲੀ ਆ। ਉਹ ਆ ਕੇ ਮੰਨੇ ਵੀ ਹੈਗੇ ਆ, ਇਹਨਾਂ ਦੀ ਵੀਡੀਓ ਬਣਾਈ ਹੈ ਇੱਥੇ ਮੈਂ ਆਂਦਿਆਂ ਦੀ, ਉਹ ਤੁਹਾਨੂੰ ਮੈਂ ਦੇ ਦਾਂਗਾ, WhatsApp ਕਰ ਬੀਅਰ ਇੱਕ ਖੁੱਲ੍ਹ ਗਈ, ਅੱਧੀ ਪੀ ਲਈ ਉਹਨੇ।
ਬੀਅਰ ਖੁੱਲ੍ਹ ਗਈ ਦੀ ਉਹ ਵਾਲੀ ਜਿਹੜੀ? ਅੱਛਾ।
ਤੇ ਇੱਕ ਸਾਡੀ ਸਬੂਤੀ ਉਹ ਵਾਪਸ ਕੀਤੀ ਇਹਨਾਂ ਨੇ।
ਕੀ ਲੱਗਦਾ ਐਕਸਪਾਇਰ ਬੀਅਰ ਇਹਨਾਂ ਨੂੰ ਵੇਚਣੀ ਚਾਹੀਦੀ, ਕੋਈ ਨੁਕਸਾਨ ਵੀ ਹੋ ਸਕਦਾ
ਪਤਾ ਨਹੀਂ, ਆਹ ਪੁੱਛੋ ਇਹਨਾਂ ਨੂੰ, ਪੁੱਛੋ ਭਲਾ ਵੇਚਣੀ ਚਾਹੀਦੀ ਨਹੀਂ ਚਾਹੀਦੀ। ਮੇਰੇ ਹਿਸਾਬ ਨਾਲ ਚਾਹੀਦੀ ਆ, ਉਹ ਪੈਸੇ ਜ਼ਿਆਦਾ ਬਣਦੇ ਨਾ।
ਪੈਸੇ ਵੀ ਜ਼ਿਆਦਾ ਲੈਂਦੇ ਨੇ ਕਿ ਜਾਂ
ਨਹੀਂ, ਪੈਸੇ ਦਾ ਪਤਾ ਨਹੀਂ, ਅਸੀਂ ਤਾਂ 10 ਸਾਲ ਬਾਅਦ ਤੇ ਆਏ ਆ ਪਹਿਲੀ ਵਾਰੀ, ਇਹਦਾ ਤਾਂ ਪਤਾ ਨਹੀਂ ਸਾਨੂੰ।
ਕੀ ਵੈਸੇ ਕਾਰਵਾਈ ਚਾਹੁੰਦੇ ਹੋ ਤੁਸੀਂ ਇਹੋ ਜਿਹੀ?
ਕਾਰਵਾਈ ਇਹਨਾਂ ਦੀ ਜਾਂ ਧੂੰਆਂ ਕੱਢੋ ਚੰਗੀ ਤਰ੍ਹਾਂ, ਹੋਰ ਕਾਰਵਾਈ ਕਾਹਦੀ ਆ? ਜਾਂ ਠੇਕਾ ਬੰਦ ਕਰਾਓ, ਜਾਂ ਜਿਹਨਾਂ ਠੇਕਾ ਲਿਆ ਠੇਕਾ ਕੈਂਸਲ ਕਰਾਓ ਇਹਨਾਂ ਦਾ। ਕੌਣ ਆ?
ਸਰ, ਮਿਸਟੇਕ ਲੱਗੀ, ਗਲਤੀ ਹੋ ਗਈ ਸੀ, ਅਸੀਂ ਆਪਣੀ ਗਲਤੀ ਮੰਨਦੇ ਹਾਂ।
ਨਹੀਂ, ਮਿਸਟੇਕ ਮੰਨ ਲਓ ਕਿਸੇ ਨੂੰ ਕੋਈ ਨੁਕਸਾਨ ਹੋਏ ਦਾ ਐਕਸਪਾਇਰ ਬੀਅਰ ਨਾਲ, ਪੀਣ ਨਾਲ।
ਗਲਤੀ ਫੀਲ ਕਰਨ ਦੇ ਹੈਗੇ ਆ, ਠੀਕ ਹੈ, ਭੁਲੇਖੇ ਨਾਲ ਬੀਅਰ ਮੇਰੇ ਕੋਲ ਦਿੱਤੀ ਗਈ ਆ, ਸਾਰੀ ਕੰਡੀਸ਼ਨ।
ਬੀਅਰਾਂ ਕਿੱਦਾਂ ਤੂੰ ਆ ਕਾਲਾ
ਮੰਨ ਲਓ ਵੀ ਕਿਸੇ ਨੂੰ ਨੁਕਸਾਨ ਹੋ ਜਾਂਦਾ, ਮੰਨ ਲਓ ਕੋਈ ਪੀਣ ਤੋਂ ਬਾਅਦ, ਫਿਰ ਸੌਰੀ ਨਾਲ ਕੰਮ ਬਣ ਜਾਣਾ ਸੀਗਾ?
ਨਹੀਂ ਸਰ, ਮੈਂ ਇਸ ਚੀਜ਼ ਨੂੰ ਫੀਲ ਕਰਿਆ ਨਾ, ਠੀਕ ਹੈ, ਜੋ ਤੁਸੀਂ ਕਹਿੰਦੇ ਬਿਲਕੁਲ ਸਹੀ ਕਹਿ ਰਹੇ ਤੁਸੀਂ, ਆਪਣੀ ਗੱਲ ਸੱਚੇ ਹੈਗੇ ਹੋ।
ਨਹੀਂ, ਹੁਣ ਮੁਲਾਜ਼ਮ
ਅੱਛਾ, ਕਿੰਨੀਆਂ ਬੀਅਰਾਂ ਹੈਗੀਆਂ ਹੋਰ ਵੀ ਐਕਸਪਾਇਰੀ ਵਿੱਚ?
ਨਹੀਂ, ਹੋਰ ਤੇ ਭਾਈ ਸਾਰਾ ਫਰੈਸ਼ ਮਾਲ ਹੈਗਾ ਲੱਗੇ ਦਾ ਵੀ ਸਾਰਾ।
ਇੱਕੋ ਪਈ ਹੈ ਐਕਸਪਾਇਰੀ ਵਿੱਚ?
ਜਿਹੜੀ ਹੈ ਭਾਈ ਦਿੱਤੀ ਗਈ ਭਾਈ ਨੂੰ, ਸਿੱਧੀ ਜਿਹੀ ਗੱਲ ਹੈ, ਬਾਕੀ ਸਾਰਾ ਜਾਇਆ ਦੇਖੋ ਵਿੱਚ ਬੀਅਰਾਂ ਲੱਗੇ ਦੀ।
ਜੇ ਚੈੱਕ ਕੀਤਾ ਜਾਏ ਤਾਂ ਹੋਰ ਨਹੀਂ ਨਿਕਲੇਗੀ ਐਕਸਪਾਇਰੀ?
ਨਹੀਂ ਭਾਈ, ਨਹੀਂ ਹੋਣੀ, ਨਹੀਂ ਹੋਣੀ, ਸਿੱਧੀ ਜਿਹੀ ਗੱਲ, ਨਹੀਂ ਹੋਣੀ। ਕਿਉਂਕਿ ਜਿਹੜੀ ਚੀਜ਼ ਸੀ ਮੈਂ ਭਾਈ ਨੂੰ ਪਹਿਲਾਂ ਕਹਿ ਤਾ, ਭਾਈ ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਸਿੱਧੀ ਜਿਹੀ ਗੱਲ, ਨਹੀਂ ਪਤਾ ਜੀ।
ਇਹ ਕਿਹੜਾ ਠੇਕਾ ਹੈਗਾ?
ਇਹ ਸਰਨਾ ਜੀ ਹੈ।
ਕਿਹਦਾ ਹੈਗਾ ਠੇਕਾ?
ਇਹ ਆਪਣੇ ਅਮਨ ਭਾਈ ਹੋਰੀ ਤੇ ਰਿੰਕਲ ਹੋਰੀ ਹੈ, ਇਸ਼ੂ ਭਾਈ ਹੋਰੀ ਹੈ।